ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਵਿੱਚ ਇੱਕ ਨਵਾਂ ਸਕੂਲ ਖੁੱਲ ਗਿਆ ਜਿਸ ਦਾ ਨਾਮ ਹੈ ਯੂਨੀਵਰਸਲ ਬਿਜ਼ਨਸ ਸਕੂਲ। ਇਹ ਸਕੂਲ ਤੁਹਾਡੀ ਮਦਦ ਕਰੇਗਾ ਜੇਕਰ ਤੁਸੀਂ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਹੋ, ਕਿਉਂਕਿ ਇਸ ਨੂੰ ਇੱਕ ਅਜਿਹੇ ਹੀ ਨੌਜਵਾਨ ਨੇ ਖੋਲ੍ਹਿਆ ਜੋ ਕਿ 20 ਸਾਲ ਬਾਅਦ ਵਿਦੇਸ਼ ਦੀ ਧਰਤੀ ਤੋਂ ਮੁੜ ਕੇ ਪੰਜਾਬ ਆਇਆ ਹੈ, ਜਿਸ ਦਾ ਇਹ ਉਪਰਾਲਾ ਹੈ ਕਿ ਜਿਹੜੇ ਲੋਕ ਆਰਥਿਕ ਪੱਖੋਂ ਕਮਜ਼ੋਰ ਹੋਣ ਦੇ ਕਾਰਨ ਵਿਦੇਸ਼ ਨਹੀਂ ਜਾ ਸਕਦੇ ਪਰ ਉਹ ਜਾਣ ਦੇ ਚਾਹਵਾਨ ਨੇ, ਉਹਨਾਂ ਦੀ ਸਿੱਧੇ ਤੌਰ ਤੇ ਮਦਦ ਕੀਤੀ ਜਾਵੇਗੀ, ਜਿਸ ਦੇ ਲਈ ਕਾਫੀ ਵੱਡੇ ਪੱਧਰ ਤੇ ਡਾਟਾ ਵੀ ਕਲੈਕਟ ਕਰ ਲਿਆ ਗਿਆ ਹੈ। ਇਸ ਮੌਕੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਤਨਾਮ ਸਿੰਘ ਸੰਧੂ ਹੁਣਾਂ ਦੇ ਵੱਲੋਂ ਵਿਚਾਰਾਂ ਦੀ ਸਾਂਝ ਪਾਈ ਗਈ ਤੇ ਉਹਨਾਂ ਨੇ ਅਮਰੀਕਾ ਡੰਕੀ ਰੂਟ ਰਾਹੀਂ ਜਾਣ ਵਾਲੇ ਲੋਕਾਂ ਨੂੰ ਲੈ ਕੇ ਵੀ ਖਾਸ ਤਰ੍ਹਾਂ ਦੀ ਚੇਤਾਵਨੀ ਦਿੱਤੀ ਹੈ, ਖਾਸ ਤੌਰ ਤੇ ਸਲਾਹ ਮਸ਼ਵਰਾ ਦਿੱਤਾ ਉਹਨਾਂ ਦਾ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ ਜੀ, ਆਸਟ੍ਰੇਲੀਆ ਇੱਕ ਮੋਸਟ ਫੇਵਰੇਟ ਡੈਸਟੀਨੇਸ਼ਨ ਹੈਗਾ ਸਾਡੇ ਇੰਡੀਅਨ ਸਟੂਡੈਂਟਸ ਵਾਸਤੇ, ਖਾਸ ਕਰਕੇ ਪੰਜਾਬੀਆਂ ਵਾਸਤੇ। ਔਰ ਆਸਟ੍ਰੇਲੀਆ ਦੀ ਇੱਕ ਆਪਣੀ ਰੈਪੂਟੇਸ਼ਨ ਹੈ ਆਸਟ੍ਰੇਲੀਅਨ ਐਜੂਕੇਸ਼ਨ ਦੀ। ਹਰ ਸਾਲ ਹਜ਼ਾਰਾਂ ਦੀ ਗਿਣਤੀ ਵਿੱਚ ਸਟੂਡੈਂਟਸ ਉੱਥੇ ਜਾ ਰਹੇ ਆ। ਲੇਕਿਨ ਇੱਕ ਸਮੱਸਿਆ ਆ ਰਹੀ ਸੀ ਸਾਡੇ ਸਿਸਟਮ ਦੇ ਵਿੱਚ, ਇੱਕ ਭਰੋਸੇਯੋਗਤਾ ਦਾ ਮੁੱਦਾ ਸੀ ਕਿ ਨੌਜਵਾਨ ਜਾਣਾ ਚਾਹੁੰਦੇ ਆ, ਬਟ ਉਹਨਾਂ ਦੇ ਜਾਣ ਵਾਸਤੇ ਜਿਹੜੇ ਢੰਗ ਤਰੀਕੇ ਆ ਉਹ ਕੀ ਹੋਣ, ਕਿਹੜਾ ਪਲੇਟਫਾਰਮ ਸਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਅੱਜ ਇੱਕ ਭਰੋਸੇਯੋਗਤਾ ਵਾਲਾ ਪਲੇਟਫਾਰਮ ਜਿਹੜਾ ਗੈਰੀ ਮਲਹੋਤਰਾ ਜੀ ਲੈ ਕੇ ਆਏ ਆ, ਔਰ ਮੈਨੂੰ ਉਮੀਦ ਹੈ ਕਿ ਜਿਹੜੇ ਵਾਅਦੇ, ਜਿਹੜੇ ਪ੍ਰੋਮਿਸਸ ਇਹਨਾਂ ਨੇ ਕੀਤੇ ਹੈ, ਉਹ ਸਾਡੇ ਪੰਜਾਬੀਆਂ ਦੇ ਨੌਜਵਾਨਾਂ ਨੂੰ ਪੂਰੇ ਕਰਨਗੇ, ਕਿਉਂਕਿ ਇਹਨਾਂ ਨੇ ਸਿਰਫ ਸਟੱਡੀ ਵੀਜ਼ਾ ਦੀ ਗੱਲ ਨਹੀਂ ਕੀਤੀ ਹੈ, ਇਹਨਾਂ ਨੇ ਸਟੂਡੈਂਟ ਨੂੰ ਅਡਾਪਟ ਕਰਨ ਦੀ ਗੱਲ ਕੀਤੀ ਹੈ। ਜਦੋਂ ਤੁਸੀਂ ਅਡਾਪਸ਼ਨ ਕਰਦੇ ਹੋ ਤੇ ਤੁਹਾਡੀ ਜ਼ਿੰਮੇਵਾਰੀ ਪੂਰੀ ਤੁਸੀਂ ਲੈ ਲੈਂਦੇ ਹੋ। ਇੱਕ ਬੱਚਾ ਅਡਾਪਟ ਕਰਨ ਵਾਲਾ ਕੰਮ ਹੈ ਜਦੋਂ ਤੁਸੀਂ ਸਟੂਡੈਂਟ ਨੂੰ ਅਡਾਪਟ ਕਰਦੇ ਹੋ। ਤੇ ਮੈਨੂੰ ਇਹਨਾਂ ਦਾ ਕਨਸੈਪਟ ਬਹੁਤ ਵਧੀਆ ਲੱਗਿਆ ਕਿ ਅਗਰ ਇਹ ਜ਼ਿੰਮੇਵਾਰੀ ਚੱਕ ਰਹੇ ਹੈਗੇ ਆ ਤੇ ਸਾਨੂੰ ਇੱਕ ਵਾਰੀ ਇਹਨਾਂ ਤੇ ਭਰੋਸਾ ਕਰਨਾ ਚਾਹੀਦਾ, ਇਹਨਾਂ ਨੂੰ ਮੌਕਾ ਦੇਣਾ ਚਾਹੀਦਾ। ਔਰ ਜੇ ਚੰਗਾ ਕੰਮ ਕਰਦੇ ਆ ਤੇ ਸਾਨੂੰ ਜ਼ਰੂਰ ਅਜਿਹੇ ਹੋਰ ਪਲੇਟਫਾਰਮ ਜਿਹੜੇ ਆ ਪੰਜਾਬੀਆਂ ਵਾਸਤੇ ਆਉਣੇ ਚਾਹੀਦੇ ਆ। ਸਿਰਫ ਮੈਨੇਜਮੈਂਟ ਐਜੂਕੇਸ਼ਨ 'ਚ ਨਹੀਂ, ਬਾਕੀ ਪ੍ਰੋਗਰਾਮ ਦੇ ਵਿੱਚ ਵੀ ਲੈ ਕੇ ਆਉਣ, ਅਸੀਂ ਸਾਰੇ ਇਹਨਾਂ ਨੂੰ ਸਹਿਯੋਗ ਦੇਵਾਂਗੇ। ਔਰ ਇੱਕ ਅੱਛੀ ਸ਼ੁਰੂਆਤ ਹੈ। ਔਰ ਖਾਸ ਕਰਕੇ ਜਿਹੜੇ ਬੱਚੇ ਆਰਥਿਕ ਤੌਰ ਤੇ ਕਮਜ਼ੋਰ ਹੈਗੇ ਨੇ, ਕਿਉਂਕਿ ਸਾਡੇ ਪੰਜਾਬ ਦੇ ਨੌਜਵਾਨਾਂ ਬਾਰੇ ਮੈਂ ਮਹਿਸੂਸ ਕਰਦਾ ਕਿ ਪੰਜਾਬ ਦੇ ਨੌਜਵਾਨ ਪੂਰੀ ਦੁਨੀਆ ਦੇ ਵਿੱਚੋਂ ਸਭ ਤੋਂ ਉਤਸ਼ਾਹੀ ਹੈ, ਸਭ ਤੋਂ ਜ਼ਿਆਦਾ ਇਨੋਵੇਟਿਵ ਹੈ ਔਰ ਸਭ ਤੋਂ ਅੱਛਾ ਕੰਮ ਕਰਦੇ ਜਦੋਂ ਪਰਫਾਰਮ ਕਰਨਾ ਹੁੰਦਾ ਹੈ। ਲੇਕਿਨ ਇਹਨਾਂ ਨੂੰ ਮੌਕਾ ਚਾਹੀਦਾ ਹੈ। ਅਗਰ ਪੰਜਾਬੀ ਨੌਜਵਾਨ ਨੂੰ ਸਹੀ ਤੇ ਢੁਕਵਾਂ ਮੌਕਾ ਮਿਲੇਗਾ, ਉਹ ਦੁਨੀਆ ਦੇ ਵਿੱਚੋਂ ਸਭ ਤੋਂ ਅੱਛਾ ਪਰਫਾਰਮ ਕਰੇਗਾ। ਔਰ ਅੱਜ ਜਦੋਂ ਅਸੀਂ ਗੱਲ ਕਰਦੇ ਕਿ ਅਸੀਂ ਪੰਜਾਬ ਨੂੰ ਰੀਬਿਲਡ ਕਰਨਾ ਹੈ, ਅਸੀਂ ਪੰਜਾਬ ਨੂੰ ਦੁਬਾਰਾ ਖੜ੍ਹਾ ਕਰਨਾ ਹੈ, ਤਾਂ ਉਹ ਦੁਬਾਰਾ ਖੜ੍ਹਾ ਸਾਡੇ ਨੌਜਵਾਨਾਂ ਰਾਹੀਂ ਹੋਏਗਾ। ਔਰ ਮੈਂ ਇਹਨਾਂ ਦੇ ਉਪਰਾਲੇ ਦੀ ਸ਼ਲਾਘਾ ਕਰਦਾ। ਔਰ ਇਹਨਾਂ ਨੇ ਅੱਜ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਬੱਚਿਆਂ ਵਾਸਤੇ ਫ੍ਰੀ ਸ਼ਿਪ ਵੀ ਆਫਰ ਕੀਤੀਆਂ ਕਿ ਮੈਂ ਬਿਲਕੁਲ ਉਹਨਾਂ ਦੀ ਜਿਹੜੀ ਟਰੈਵਲ ਵੀ, ਤੇ ਉਹਨਾਂ ਦੀ ਸਟੱਡੀ ਦਾ ਖਰਚਾ ਵੀ ਉਹ ਇਹਨਾਂ ਨੇ ਕਿਹਾ ਹੈ ਕਿ ਕੁਝ ਬੱਚਿਆਂ ਦਾ ਇਹ ਕਰਨਗੇ, ਤਾਂ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਸਾਡੇ ਪੰਜਾਬ ਨੂੰ ਬਹੁਤ ਜ਼ਰੂਰਤ ਹੈ, ਸਾਡੇ ਪੰਜਾਬੀਆਂ ਦਾ ਹੱਥ ਫੜੇ ਕੋਈ, ਬਾਂਹ ਫੜੇ, ਅਸੀਂ ਉਹਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ।
ਸਰ, ਚੰਡੀਗੜ੍ਹ ਯੂਨੀਵਰਸਿਟੀ ਦਾ ਸਹਿਯੋਗ ਕਿਵੇਂ ਰਹੇਗਾ ਇਸ ਹੈਲਪਿੰਗ ਹੈਂਡਸ ਦੇ ਨਾਲ?
ਚੰਡੀਗੜ੍ਹ ਯੂਨੀਵਰਸਿਟੀ ਦੇਖੋ, ਪੰਜਾਬ ਦੀ ਧਰਤੀ ਤੇ ਸਥਾਪਿਤ ਹੋ ਕੇ ਪੰਜਾਬ ਦੇ ਪ੍ਰਤੀ, ਜਿਹੜਾ ਸਾਡੇ ਸੂਬੇ ਦੇ ਪ੍ਰਤੀ ਇੱਕ ਵੱਡੀ ਜ਼ਿੰਮੇਵਾਰੀ ਦਾ ਅਹਿਸਾਸ ਸਾਨੂੰ ਹਮੇਸ਼ਾ ਰਹਿੰਦਾ ਹੈ ਕਿ ਅਸੀਂ ਕਿਵੇਂ ਪੇ ਬੈਕ ਕਰੀਏ, ਔਰ ਕਿਸੇ ਵੀ ਤਰੀਕੇ ਨਾਲ, ਚਾਹੇ ਉਹ ਸਪੋਰਟਸ ਹੋਵੇ, ਚਾਹੇ ਉਹ ਕਲਚਰ ਹੋਵੇ, ਚਾਹੇ ਉਹ ਸਟੱਡੀ ਅਬਰੋਡ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦਾ ਸਟਾਰਟਅਪ ਹੋਣ, ਅਸੀਂ ਅੱਗੇ ਹੋ ਕੇ ਕਰਦੇ ਹਾਂ। ਔਰ ਇੱਥੇ ਵੀ ਮੇਰੀ ਜਿਹੜੀ ਗੈਰੀ ਮਲਹੋਤਰਾ ਜੀ ਨੂੰ ਮੈਂ ਆਫਰ ਕੀਤਾ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਦਾ ਪਲੇਟਫਾਰਮ ਜਿਹੜਾ ਹੈਗਾ, ਪੰਜਾਬ ਦੇ ਨੌਜਵਾਨਾਂ ਨੂੰ ਕੋਈ ਵੀ ਮੌਕਾ ਦਿਓਗੇ, ਅਸੀਂ ਨਿਸ਼ਕਾਮ ਤੌਰ ਤੇ ਤੁਹਾਡੇ ਨਾਲ ਖੜੇ ਹੋਵਾਂਗੇ, ਕਿਸੇ ਤਰ੍ਹਾਂ ਦੀ ਕੋਈ ਐਕਸਪੈਕਟੇਸ਼ਨ ਨਹੀਂ ਰੱਖਾਂਗੇ ਔਰ ਡਟ ਕੇ ਇਹਨਾਂ ਨੂੰ ਅਸੀਂ ਜੋ ਵੀ ਸਹੂਲਤ ਚਾਹੀਦੀ ਹੈ ਤੇ ਪ੍ਰੋਵਾਈਡ ਕਰਾਂਗੇ।
ਸੈਲਫ ਫਾਈਨਾਂਸ ਦੀ ਗੱਲ ਕੀਤੀ ਗਈ ਹੈ ਜੀ, ਸੈਲਫ ਫਾਈਨਾਂਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਿਦਿਆਰਥੀਆਂ ਨੂੰ ਪ੍ਰੋਵਾਈਡ ਕੀਤਾ ਜਾਏਗਾ ਜਾਂ ਫਿਰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਹੈਲਪ ਕਰਕੇ ਫਿਰ ਉਹਨਾਂ ਤੋਂ ਵਾਪਸ ਕਿਸ ਤਰ੍ਹਾਂ, ਕੀ ਤਰੀਕਾ ਹੋਏਗਾ ਵੀ ਉਹ ਵਾਪਸ ਵੀ ਕਰ ਸਕਣ?
ਦੇਖੋ, ਇਹ ਦੁਨੀਆ ਦੇ ਵਿੱਚ ਇੱਕ ਸਭ ਤੋਂ ਇੱਕ ਅੱਛਾ ਸਿਸਟਮ ਹੈ ਪੜ੍ਹਾਈ ਕਰਨ ਵਾਸਤੇ। ਸਾਡੇ ਭਾਰਤ ਦੇ ਵਿੱਚ ਸਾਡੀ ਸੱਭਿਅਤਾ, ਸਾਡਾ ਕਲਚਰ ਵੱਖਰਾ ਹੈ ਕਿ ਇੱਥੇ ਜਿਹੜੇ ਭਾਰਤੀ ਜਾਂ ਸਾਡੇ ਪੰਜਾਬੀ ਮਾਪੇ ਹੈ, ਜਿਹੜੇ ਸੁਪਨੇ ਜ਼ਿੰਦਗੀ 'ਚ ਉਹਨਾਂ ਦੇ ਅਧੂਰੇ ਰਹਿ ਜਾਂਦੇ, ਉਹ ਆਪਣੇ ਬੱਚਿਆਂ 'ਚ ਪੂਰਾ ਹੋਣਾ ਦੇਖਣਾ ਚਾਹੁੰਦੇ ਆ ਔਰ ਉਹ ਸੁਪਨੇ ਪੂਰੇ ਕਰਨ ਵਾਸਤੇ ਉਹ ਆਪਦੀ ਸਾਰੀ ਜਿਹੜੀ ਦੌਲਤ, ਧਨ ਦੌਲਤ ਹੈ, ਉਹ ਲੁਟਾ ਦਿੰਦੇ ਆ। ਤਾਂ ਇੱਥੇ ਜਿਹੜੀ ਸਟੱਡੀ ਆ, ਫੁੱਲੀ ਸਪਾਂਸਰਡ ਬਾਈ ਪੇਰੈਂਟਸ ਹੁੰਦੀ ਆ, ਸਾਡਾ ਕਲਚਰ ਹੈ। ਲੇਕਿਨ ਇੰਟਰਨੈਸ਼ਨਲੀ ਇਹ ਨਹੀਂ ਹੈ। ਇੰਟਰਨੈਸ਼ਨਲ ਦੇ ਵਿੱਚ ਸਟੂਡੈਂਟ ਆਪਣਾ ਸਟੱਡੀ ਲੋਨ ਲੈ ਕੇ ਪੜ੍ਹਦਾ। ਇਹਨਾਂ ਨੇ ਸੈਲਫ ਫਾਈਨਾਂਸ ਦਾ ਮਤਲਬ ਜੋ ਦੱਸਿਆ ਹੈਗਾ ਕਿ ਬੱਚਾ ਜਿਹੜਾ ਉੱਤੇ ਇਨਵੈਸਟ ਕੀਤਾ ਜਾਏਗਾ ਪੈਸਾ, ਉਹ ਜਦੋਂ ਆਪਣੇ ਕੰਮਕਾਰ ਤੇ ਲੱਗ ਜਾਏਗਾ, ਜਦੋਂ ਉਹ ਕਾਮਯਾਬ ਹੋ ਜਾਏਗਾ, ਉਦੋਂ ਉਹ ਹੌਲੀ ਹੌਲੀ ਉਹਨੂੰ ਵਾਪਸ ਕਰੇਗਾ। ਔਰ ਉਸ ਦੇ ਦੋ ਫਾਇਦੇ ਆ। ਇੱਕ ਤਾਂ ਇਹ ਹੈ ਕਿ ਬੱਚੇ ਨੂੰ ਜਿਹੜਾ ਮੌਕਾ ਮਿਲ ਗਿਆ, ਦੂਸਰਾ ਇਹ ਹੈ ਕਿ ਬੱਚੇ ਨੂੰ ਜਦੋਂ ਮਨ ਦੇ ਵਿੱਚ ਇਹ ਫਿਕਰ ਹੋਏਗਾ ਕਿ ਮੈਂ ਇਹ ਇੱਕ ਮੇਰੇ ਸਿਰ ਦੇ ਉੱਪਰ ਇੱਕ ਭਾਰ ਹੈ, ਇੱਕ ਕਿਸੇ ਨੇ ਮੇਰੇ ਤੇ ਇਨਵੈਸਟ ਕੀਤਾ ਹੈ, ਉਹ ਵਾਪਸ ਲਾਹੁਣਾ ਹੈ, ਤਾਂ ਮੈਨੂੰ ਲੱਗਦਾ ਕਿ ਉਹ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਵੀ ਹੋਏਗਾ ਔਰ ਜ਼ਿਆਦਾ ਅੱਛਾ ਪਰਫਾਰਮ ਕਰੇਗਾ।
सर, गैरी सर जैसे रोल मॉडल्स की कितनी ज़रूरत है पंजाब को?
ਬਹੁਤ ਜ਼ਰੂਰਤ ਹੈ ਜੀ। ਬਹੁਤ ਸਾਰੇ ਹੋਰ ਵੀ ਲੋਕ ਕੰਮ ਕਰ ਰਹੇ ਆ, ਇਹ ਨਹੀਂ ਕਹਿ ਸਕਦੇ ਕਿ ਸਿਰਫ ਗੈਰੀ ਮਲਹੋਤਰਾ ਜੀ ਕਰ ਰਹੇ ਆ। ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਪੰਜਾਬ ਬਾਰੇ ਫਿਕਰਮੰਦ ਹੈ ਔਰ ਗੈਰੀ ਮਲਹੋਤਰਾ ਜੀ ਉਹਨਾਂ ਚੰਦ ਲੋਕਾਂ ਵਿੱਚੋਂ ਹੈ ਜਿਹੜੇ ਸਫਲ ਹੋ ਕੇ ਚਾਹੁੰਦੇ ਆ ਕਿ ਮੇਰੇ ਬਾਕੀ ਨੌਜਵਾਨ ਵੀ, ਜਿਵੇਂ ਇਹ ਗਏ ਸੀ ਬਾਹਰ, ਇਹ ਚਾਹੁੰਦੇ ਆ ਕਿ ਹੋਰ ਨੌਜਵਾਨ ਵੀ ਜਿਹੜੇ ਅੱਜ ਜਾਣਗੇ, ਕੱਲ੍ਹ ਨੂੰ ਉਹ ਵੀ ਗੈਰੀ ਮਲਹੋਤਰਾ ਵਾਂਗੂ ਬਣ ਕੇ ਕਾਮਯਾਬ ਹੋਣਗੇ। ਇਹ ਤਾਂ ਸਾਡੀ ਸੌਫਟ ਪਾਵਰ ਹੈ। ਜਿੰਨਾ ਸਾਡਾ ਪ੍ਰਵਾਸੀ ਡਾਇਸਪੋਰਾ ਸਾਡਾ ਹੈ, ਪ੍ਰਵਾਸੀ ਭਾਰਤੀ ਹੈਗੇ ਨੇ, ਪ੍ਰਵਾਸੀ ਪੰਜਾਬੀ ਹੈ, ਉਹ ਸਾਡੀ ਸੌਫਟ ਪਾਵਰ ਹੈ। ਉਹ ਸਾਨੂੰ ਨਜ਼ਰ ਨਹੀਂ ਆਉਂਦੀ, ਲੇਕਿਨ ਉਹ ਸਾਡੀ ਤਾਕਤ ਹੈ, ਸਾਡੀ ਸ਼ਕਤੀ ਹੈ ਔਰ ਇਹ ਸ਼ਕਤੀ ਸਾਨੂੰ ਦਿਨੋਂ ਦਿਨ ਵਧਾਉਣੀ ਹੋਏਗੀ ਜਿੰਨੇ ਬੱਚੇ ਜਾਣਾ ਚਾਹੁੰਦੇ ਹੋ। ਦੂਸਰੀ ਗੱਲ ਜਿਹੜੀ ਮਹੱਤਵਪੂਰਨ ਹੈ, ਮੈਂ ਸਟੇਜ ਤੇ ਵੀ ਕਹੀ ਹੈ ਕਿ ਸਾਨੂੰ ਆਪਣੇ ਨੌਜਵਾਨਾਂ ਦੀਆਂ ਭਾਵਨਾਵਾਂ ਨੂੰ ਸਮਝਣਾ ਚਾਹੀਦਾ ਹੈ। ਅਸੀਂ ਕੋਈ ਗੱਲ ਉਹਨਾਂ ਤੇ ਠੋਸਣ ਦੀ ਕੋਸ਼ਿਸ਼ ਨਾ ਕਰੀਏ ਕਿ ਉਹਨਾਂ ਨੂੰ ਕੀ ਚਾਹੀਦਾ, ਅਸੀਂ ਉਹਨਾਂ ਨੂੰ ਪੁੱਛੀਏ ਕੀ ਚਾਹੀਦਾ।
ਜੋ ਉਹ ਚਾਹੁੰਦੇ ਆ, ਉਹਦੇ ਮੁਤਾਬਕ ਸਾਨੂੰ ਵਿਵਸਥਾ ਕਰਨੀ ਚਾਹੀਦੀ ਹੈ। ਔਰ ਮੈਂ ਇਸ ਗੱਲ ਵਾਸਤੇ ਮੇਰਾ 25 ਸਾਲ ਦਾ ਤਜਰਬਾ ਹੈ ਕਿ ਜਦੋਂ ਅਸੀਂ ਆਪਣੇ ਨੌਜਵਾਨਾਂ ਦੀਆਂ ਭਾਵਨਾਵਾਂ ਮੁਤਾਬਕ ਉਹਨਾਂ ਨੂੰ ਮੌਕੇ ਦਿੰਦੇ ਹਾਂ, ਉਹ ਬਿਹਤਰ ਪ੍ਰਦਰਸ਼ਨ ਕਰਦੇ। ਔਰ ਅੱਜ ਦਾ ਨੌਜਵਾਨ, ਅੱਜ ਦਾ ਪੰਜਾਬੀ ਨੌਜਵਾਨ ਬਹੁਤ ਜਾਗਰੂਕ ਹੈ। ਉਹਨੂੰ ਪਤਾ ਦੁਨੀਆ ਦੇ ਵਿੱਚੋਂ ਕਿੱਥੇ ਜਾਣਾ ਚਾਹੁੰਦਾ। ਵੱਡੇ ਸੁਪਨੇ ਆ ਔਰ ਵੱਡੇ ਸੁਪਨੇ ਵਾਸਤੇ ਉਹਨਾਂ ਨੂੰ ਇੱਕ ਮੰਚ ਚਾਹੀਦਾ, ਜਿਹੜਾ ਗੈਰੀ ਮਲਹੋਤਰਾ ਜੀ ਦੇ ਰਹੇ। ਅੱਛਾ ਸਵਾਲ ਸਰਦਾਰ ਸਾਹਿਬ ਨੇ ਪੁੱਛਿਆ ਹੈ, ਕਿਉਂਕਿ ਜਿਹੜੇ ਵੀ ਸਟੂਡੈਂਟਸ ਡੰਕੀ ਰੂਟ ਦੇ ਵਿੱਚ ਫਸੇ ਹੈ, ਉਹ ਇੱਕ ਬਹੁਤ ਵੱਡੀ ਸਮੱਸਿਆ ਹੈ ਜਿਸ ਦੇ ਵੱਲ ਕਿਸੇ ਦਾ ਧਿਆਨ ਨਹੀਂ ਹੈ, ਕਿਉਂਕਿ ਜਿਹੜਾ ਬੱਚਾ ਡੰਕੀ ਰੂਟ ਦੇ ਰਾਹੀਂ ਬਾਹਰ ਜਾਂਦਾ ਹੈ, ਉਹ ਕਿਸੇ ਵੀ ਡੇਟਾਬੇਸ ਦੇ ਵਿੱਚ ਨਹੀਂ ਹੈ। ਅਸੀਂ ਇੱਕ ਵੱਡੀ ਪ੍ਰੋਬਲਮ ਫੇਸ ਕੀਤੀ ਕਿ ਸਾਨੂੰ ਪਤਾ ਹੀ ਨਹੀਂ ਹੈ ਕਿ ਕਿੰਨੇ ਨੌਜਵਾਨ ਜਿਹੜੇ ਆ ਡੰਕੀ ਰੂਟ ਦੇ ਵਿੱਚ ਅੱਜ ਵੀ ਫਸੇ ਹੋਏ ਆ, ਕਿੰਨੇ ਨੌਜਵਾਨ ਜਿਹੜੇ ਅੱਜ ਵੀ ਜਾ ਰਹੇ ਆ, ਕਿਉਂਕਿ ਉਹ ਬਿਲਕੁਲ ਹੀ 2 ਨੰਬਰ ਦੇ ਰਾਹੀਂ ਉਹ ਇੱਥੋਂ ਜਾਂਦੇ ਆ ਔਰ ਉਹਦਾ ਕੋਈ ਡੇਟਾਬੇਸ ਤਿਆਰ ਕਿਸੇ ਸਟੇਜ ਤੇ ਨਹੀਂ ਹੈਗਾ। ਅਗਰ ਉਹ ਡੇਟਾਬੇਸ ਹੋਏਗਾ ਤੇ ਉਹਨਾਂ ਬੱਚਿਆਂ ਦੀ ਜਿਹੜੀ ਪ੍ਰੋਟੈਕਸ਼ਨ ਆ, ਉਹ ਆਸਾਨ ਹੋ ਸਕਦੀ ਹੈ।
ਦੇਖੋ, ਜੋ ਸਾਨੂੰ ਹੁਣ ਤੱਕ ਪੰਜਾਬ ਦੇ ਵਿੱਚੋਂ ਈਅਰ ਸਿਰਫ ਪਲੱਸ 2 ਦਾ ਡਾਟਾ ਮਿਲਿਆ, ਉਹ ਡਾਟਾ ਜਿਹੜਾ ਹੈ ਅੱਜ ਦੀ ਡੇਟ ਦੇ ਵਿੱਚ ਸਮਵੇਅਰ ਅਰਾਊਂਡ 6 ਤੋਂ ਲੈ ਕੇ 8 ਲੱਖ ਸਟੂਡੈਂਟ ਜਿਹੜਾ ਹੈਗਾ ਸਿਰਫ ਪਲੱਸ 2 ਦੇ ਵਿੱਚ ਇਨਰੋਲ ਹੈ। ਤਾਂ ਅਸੀਂ ਉਹ ਪੂਰਾ ਜਿਹੜਾ ਸਟੂਡੈਂਟ ਨੰਬਰ ਹੈ, ਉਹਨੂੰ ਕੇਟਰ ਨਹੀਂ ਕਰ ਸਕਦੇ। ਇਸ ਲਈ ਅਸੀਂ ਇੱਕ ਕੁਛ ਆਪਣਾ ਐਡਮਿਸ਼ਨ ਕ੍ਰਾਈਟੇਰੀਆ ਰੱਖ ਰਹੇ ਹਾਂ, ਜਿਸ ਦੇ ਵਿੱਚ ਬੱਚੇ ਅਕੈਡਮਿਕਲੀ ਸਟਰੋਂਗ ਹੋਣੇ ਚਾਹੀਦੇ ਆ, ਪਲੱਸ ਉਹਨਾਂ ਦੇ ਜਿਹੜੀ ਪੇਰੈਂਟਸ ਦੀ ਜਿਹੜੀ ਫਾਈਨੈਂਸ਼ੀਅਲ ਕਪੈਸਿਟੀ ਆ, ਉਹ ਵੀਕ ਹੋਣੀ ਚਾਹੀਦੀ ਹੈ, ਜਿਹਨੂੰ ਅਸੀਂ ਸੈਲਫ ਫੰਡ ਦੇ ਰੂਪ ਦੇ ਵਿੱਚ ਫਿਰ ਅਸੀਂ ਉਹਨਾਂ ਨੂੰ ਸਪਾਂਸਰ ਕਰ ਸਕਦੇ ਹਾਂ।
ਸੋ ਸਰ, आपको 100 ਕਿਡਸ
ਤਾਂ ਜਿੱਥੇ ਜੇ ਮੇਰੇ ਰਿਸ਼ਤੇਦਾਰਾਂ ਜਾਂ ਮੇਰੇ ਆਂਢ ਗੁਆਂਢ ਨੇ ਜੇ ਮੈਨੂੰ ਨਾ ਉਸ ਟਾਈਮ ਫਾਈਨੈਂਸ਼ੀਅਲੀ ਸਪਾਂਸਰ ਕੀਤਾ ਹੁੰਦਾ ਤੇ ਅੱਜ ਮੈਂ ਗੈਰੀ ਮਲਹੋਤਰਾ ਨਾ ਹੁੰਦਾ, ਤਾਂ ਮੈਂ ਵੀ ਛੋਟੇ ਪਿੰਡ ਤੋਂ ਉੱਠ ਕੇ ਕਿਸੇ ਦੁਕਾਨ ਤੇ ਜਾਂ ਕਿਤੇ ਕੰਮ ਕਰਦਾ ਹੁੰਦਾ। ਮੈਨੂੰ ਉਹ ਓਪਰਚੁਨਿਟੀ ਮਿਲੀ, I believe, ਤਾਂ ਉੱਥੋਂ ਅੱਜ ਮੈਂ ਗੈਰੀ ਮਲਹੋਤਰਾ ਬਣਿਆ ਤੇ ਮੈਂ ਚਾਹੁੰਦਾ ਕਿ ਉਹ ਜਿਹੜਾ ਹੁਣ ਪੇ ਬੈਕ ਹੋਵੇ, ਸਾਡੀ ਸੁਸਾਇਟੀ ਦੇ ਵਿੱਚ ਹੋਵੇ। ਜਿੱਦਾਂ ਸਰ ਨੇ ਬੋਲਿਆ ਕਿ ਅੱਜ ਪੰਜਾਬ ਦੇ ਵਿੱਚ ਟੈਲੈਂਟ ਬਹੁਤ ਵੱਡੇ ਲੈਵਲ ਤੇ ਹੈ, ਤਾਂ the way India is growing now, ਤੇ ਸਾਡਾ ਇੰਡੀਆ ਪੰਜਾਬ ਟੈਲੈਂਟ ਨਾਲ ਭਰਿਆ ਪਿਆ। ਜਸਟ ਜਿਹੜੇ ਸਟੂਡੈਂਟਸ ਉਹਨਾਂ ਨੂੰ ਇੱਕ ਓਪਰਚੁਨਿਟੀ ਚਾਹੀਦੀ ਹੈ। I think once they get this opportunity, they will prove themself.
So do you think that they are gonna come back to India after studying there?
ਦੇਖੋ, 20 ਸਾਲ ਬਾਅਦ ਮੈਂ ਵਾਪਸ ਆਇਆ ਹੈ ਨਾ, ਤੇ ਅੱਜ ਦੇ ਟਾਈਮ ਦੇ ਵਿੱਚ government of India the I think they are on its mission ਕਿ ਜਿੰਨੇ ਵੀ ਸਕਸੈਸਫੁਲ ਲੋਕ ਹੈ, ਜਿਹੜਾ ਬ੍ਰੇਨ ਡਰੇਨ ਹੈ, ਜੋ ਚਾਹੇ ਕਿਸੇ ਵੀ ਕੰਟਰੀ ਦੇ ਵਿੱਚ ਹੈ, ਉਹ ਇੰਡੀਆ ਦੇ ਵਿੱਚ ਆਲਰੇਡੀ ਬਹੁਤ ਵੱਡਾ ਪਾਰਟ ਪਲੇ ਕਰ ਰਿਹਾ ਹੈ। ਤੇ ਅੱਜ ਦੇ ਟਾਈਮ ਦੇ ਵਿੱਚ ਉਹਨਾਂ ਨੂੰ ਮੋਰ ਓਵਰ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਓਪਰਚੁਨਿਟੀਜ਼ ਨਜ਼ਰ ਆ ਰਹੀਆਂ ਨੇ ਤੇ ਉਹ ਆ ਕੇ ਬਹੁਤ ਵੱਡਾ ਰੋਲ ਪਲੇ ਕਰ ਸਕਦੇ ਆ ਫੋਰ ਇੰਡੀਅਨ ਸਟੂਡੈਂਟਸ ਨਾਓ। ਮੇਰਾ ਕਹਿਣਾ ਹੈ ਕਿ ਉਹਨਾਂ ਨੂੰ ਮੇਰੀ ਤਰ੍ਹਾਂ ਬਾਹਰ ਜਾ ਕੇ ਇੱਕ ਵਾਰ ਆਪਣਾ ਇੰਟਰਨੈਸ਼ਨਲ ਐਕਸਪੋਜ਼ਰ ਦੇਖਣਾ ਚਾਹੀਦਾ ਹੈ, ਉਹਨਾਂ ਨੂੰ ਐਕਸਪੀਰੀਅੰਸ ਲੈਣਾ ਚਾਹੀਦਾ ਤੇ ਵਾਪਸ ਆ ਕੇ ਫਿਰ ਆਪਣੇ ਮਦਰਲੈਂਡ ਦੇ ਲਈ ਸਰਵ ਕਰਨਾ ਚਾਹੀਦਾ ਹੈ।
ਸੋ ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਨੌਜਵਾਨ ਨੇ ਜੋ ਪੰਜਾਬ ਦੇ, ਉਹ ਸਿੱਧੇ ਤਰੀਕੇ ਦੇ ਨਾਲ ਵਿਦੇਸ਼ ਜਾਣ, ਨਾ ਕਿ 2 ਨੰਬਰ ਦੇ ਵਿੱਚ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਤਰੀਕੇ ਦੀਆਂ ਕਠਿਨਾਈਆਂ ਉਹਨਾਂ ਨੂੰ ਨਾ ਝੱਲਣੀਆਂ ਪੈਣ, ਤੇ ਤਰ੍ਹਾਂ ਤਰ੍ਹਾਂ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਵੱਖ-ਵੱਖ ਅਦਾਰੇ ਕਰ ਰਹੇ ਨੇ। ਬਿਨਾਂ ਸ਼ੱਕ ਕਿ ਇਮੀਗ੍ਰੇਸ਼ਨ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਬਹੁਤ ਚੀਜ਼ਾਂ ਫੇਕ ਵੀ ਚੱਲ ਰਹੀਆਂ ਨੇ, ਪਰ ਕਈ ਅਦਾਰੇ ਕੋਸ਼ਿਸ਼ ਕਰ ਰਹੇ ਨੇ ਕਿ ਸਹੀ ਗਾਈਡੈਂਸ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚਾਈ ਜਾਵੇ, ਜਿਸ ਦਾ ਹਿੱਸਾ ਇਹ ਅਦਾਰਾ ਵੀ ਬਣ ਜਾ ਰਿਹਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।